ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਿਛਲੀ ਸਾਖੀ ਵਿੱਚ ਸਰਵਣ ਕੀਤਾ ਕਿ ਬਾਲ ਗੋਬਿੰਦ ਰਾਏ ਜੀ ਹੁਣ ਅਨੰਦਪੁਰ ਆ ਗਏ ਹਨ। ਉਹਨਾਂ ਨੇ ਆਪਣੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਮਜ਼ਲੂਮ ਹਿੰਦੂ ਧਰਮ ਦੀ ਰੱਖਿਆ ਲਈ ਕੁਰਬਾਨ ਹੋਣ ਵਾਸਤੇ ਦਿੱਲੀ ਭੇਜ ਦਿੱਤਾ ਹੈ। ਦਸ਼ਮੇਸ਼ ਜੀ ਨੇ ਆਪਣੇ ਅਨੰਦਪੁਰ ਆਉਣ ਸੰਬੰਧੀ ਆਪ ਬਚਿੱਤਰ ਨਾਟਕ ਵਿੱਚ ਲਿਖਿਆ ਹੈ, ਮਦਰ ਦੇਸ਼ ਹਮ ਕੋ ਲੈ ਆਏ, ਭਾਂਤ ਭਾਂਤ ਦਾਈਅਨ ਦੁਲਰਾਏ। ਇਹਨਾਂ ਵਿੱਚ ਸਾਰੀ ਸਿਖਲਾਈ, ਪੜ੍ਹਾਈ, ਘੋੜਸਵਾਰੀ ਆਦਿਕ ਆ ਜਾਂਦੇ ਹਨ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਜੇਲ੍ਹ ਵਿੱਚੋਂ ਇੱਕ ਸਿੱਖ ਨੂੰ ਭੇਜ ਕੇ ਨਾਰੀਅਲ ਤੇ ਪੰਜ ਪੈਸੇ ਮੰਗਵਾਏ, ਆਪਣੇ ਹੱਥ ਵਿੱਚ ਲੈ ਕੇ ਇਸ ਤਰ੍ਹਾਂ ਸਿੱਖ ਲੈ ਕੇ ਅਨੰਦਪੁਰ ਸਾਹਿਬ ਪੁੱਜਾ। ਲੋ ਸ੍ਰੀ ਗੁਰੂ ਤੇਗ ਬਹਾਦਰ ਘਰ ਮੈਂ ਧਰਿਓ ਧਿਆਨ ਨੰਦਨ ਕੋ ਉਰ ਮੈਂ, ਬੱਦਨ ਦੀਨ ਸੋ ਅਰਪ ਅਗਾਰੀ, ਜਗ ਗੁਰਤਾ ਦੀਨਸ ਬਲ ਭਾਰੀ। ਨੌ ਤਨ ਮੈਂ ਜੋ ਬਰਤੀ ਜੋਤ, ਸੁਤ ਮੈਂ ਕਰੀ ਪ੍ਰਵੇਸ਼ ਉਦੋਤ। ਸਿੱਖ ਸੋ ਹੁਕਮ ਕਰਿਓ ਲੈ ਜਾਈਐ, ਅਰਪੋ ਸ੍ਰੀ ਗੋਬਿੰਦ ਗੁਰ ਹੋਈਐ। ਇਸ ਤਰ੍ਹਾਂ ਸਿੱਖ ਉਸ ਨਾਰੀਅਲ ਨੂੰ ਤੇ ਪੰਜ ਪੈਸੇ ਨੂੰ ਲੈ ਕੇ ਅਨੰਦਪੁਰ ਸਾਹਿਬ ਆ ਜਾਂਦਾ ਹੈ ਤੇ ਗੁਰਮਰਿਆਦਾ ਅਨੁਸਾਰ ਗੁਰੂ ਸਾਹਿਬ ਜੀ ਦੇ ਕਲਗੀ ਸਜਾਈ ਜਾਂਦੀ ਹੈ, ਕਾਤਰੇ ਤੇਗ ਪਹਿਨਾਈ ਜਾਂਦੀ ਹੈ, ਗੁਰਗੱਦੀ ਦਾ ਤਿਲਕ ਦਿੱਤਾ। ਦਿੱਲੀ ਤੋਂ ਆਇਆ ਨਰੇਲ ਤੇ ਪੰਜ ਪੈਸੇ ਰੱਖ ਕੇ ਪਰਕਰਮਾ ਕੀਤੀਆਂ ਅਤੇ ਮੱਥਾ ਟੇਕਿਆ, ਜੋ ਕਿ ਬਾਬਾ ਬੁੱਢਾ ਜੀ ਦੀ ਵੰਸ਼ ਚੋਂ ਭਾਈ ਰਾਮ ਜੀ ਨੇ ਇਹ ਕਾਰਜ ਕੀਤੇ। ਸਭ ਸੰਗਤਾਂ ਨੇ ਭੇਟਾਵਾਂ ਅਰਪਣ ਕੀਤੀਆਂ। ਗੁਰਗੱਦੀ ਦੀ ਤਰੀਕ ਤੇ ਦਿਨ ਆਦਿ ਉਹੀ ਮੰਨੇ ਜਾਂਦੇ ਹਨ ਜੋ ਕਿ ਗੁਰੂ ਤੇਗ ਬਹਾਦਰ ਜੀ ਦੇ ਸ਼ਹਾਦਤ ਦੇ ਦਿਨ ਹਨ। ਮੱਘਰ ਗਿਆਰਾਂ ਸੰਮਤ ਸਤਾਰਾਂ ਸੌ ਬੱਤੀ, ਮੱਘਰ ਸੁਦੀ ਪੰਚਮੀ ਇਹ ਦਿਨ ਮੰਨਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।